ਪੰਜਾਬ ਦੇ ਹਾਲਾਤ ਜਿਹੜੇ ਹੈ ਉਹਨਾਂ 'ਤੇ ਵੀ ਥੋੜ੍ਹੀ ਜਿਹੀ ਗੱਲਬਾਤ ਕਰ ਰਹੀ, ਕਿਉਂਕਿ ਮਾਨ ਸਾਹਿਬ ਵੀ ਕਿਤੇ ਨਾ ਕਿਤੇ ਉਸ ਤੋਂ ਅਵੇਅਰ ਹੈਗੇ ਆ, ਸੁਚੇਤ ਹੈਗੇ ਆ। ਉਧਰ ਛੱਤਬੀੜ ਦੇ ਵਿੱਚ ਕਹਿੰਦੇ ਕਿ ਮਸਲਾ ਪਿਆ ਹੋਇਆ ਉਹ ਮਾਈਨਿੰਗ ਵਾਲਾ, ਨਜਾਇਜ਼ ਮਾਈਨਿੰਗ ਵਾਲਾ। ਚਿੱਠੀਆਂ ਵੀ ਮਾਨ ਸਾਹਿਬ ਤੱਕ ਪਹੁੰਚੀਆਂ, ਪਰ ਕੋਈ ਹੀਲ ਹੁੱਜਤ ਇੱਥੇ ਕੀਤੀ ਨਹੀਂ, ਜਿਹੜੀ ਦੀ ਆਪਾਂ ਗੱਲ ਕਰ ਰਹੇ ਸੀਗੇ। ਇੱਥੇ ਕੁਛ ਨਹੀਂ ਉਹਨਾਂ ਨੇ ਕਹਿੰਦੇ ਕੋਈ ਵਿਚਾਰ ਹੀ ਨਹੀਂ ਦਿੱਤੇ। ਅਤੇ ਉਧਰ ਜੇ ਆਪਾਂ ਇੱਥੋਂ ਥੋੜ੍ਹਾ ਬਾਹਰ ਨਿਕਲ ਕੇ ਵੇਖੀਏ ਸਿੰਗਾਪੁਰ ਵਾਲੇ ਪਾਸੇ, ਉਹ ਛਾਏ ਪਏ ਆ। ਉਹ ਜਿਹੜਾ ਇੱਥੇ ਆਪਣੇ ਚੱਲ ਰਿਹਾ ਵੀ ਅਸੀਂ ਨਹੀਂ ਭ੍ਰਿਸ਼ਟਾਚਾਰ ਹੋਣ ਦੇਣਾ, ਨਹੀਂ ਹੋਣ ਦੇਣਾ, ਇੱਥੇ ਗੱਲਾਂ ਹੋਈਆਂ, ਉੱਥੇ ਭਾਈ ਉਹ ਰੈਂਕਿੰਗ 'ਚ ਉੱਤੇ ਆ ਗਏ ਆ ਸਿੰਗਾਪੁਰ ਵਾਲੇ। ਆਪਣੇ ਵਾਲੇ ਨਜ਼ਰ ਕਿਉਂ ਨਹੀਂ ਮਾਰਦੇ ਉੱਧਰ ਨੂੰ?
ਨਹੀਂ, ਉਹ ਚਲੋ ਰੈਂਕਿੰਗ ਰੂੰਕਿੰਗ ਚ ਅਸੀਂ ਕਿੱਥੇ ਖੜਨਾ ਹੈ, ਤਾਂ ਛੱਡੋ ਖੜਾ।
ਜੀ।
ਇਹਨਾਂ ਗੱਲਾਂ 'ਚ ਪੰਜਾਬੀ ਨਹੀਂ ਬਹੁਤਾ ਇੰਟਰਸਟ ਲੈਂਦੇ, ਰੈਂਕਾਂ ਰੂੰਕਾਂ ਦਾ ਕੀ ਆ? ਠੀਕ ਹੈ ਨਾ ਜੀ? ਸਾਡੇ ਕੋਲ ਰੈਂਚ ਹੈਗੇ, ਤੋਤਾ ਰੈਂਚ ਹੈਗੇ, ਰੈਂਕ ਅਸੀਂ ਕੀ ਕਰਨੇ ਨੇ?
ਬਣਦੇ ਢਹਿੰਦੇ ਰਹਿੰਦੇ ਐਂ ਕਰ। ਜੀ। ਹੂੰ
ਵੀ ਇੱਕ ਚੀਜ਼ ਹੋਰ ਦੇਖੋ ਤੁਸੀਂ, ਛੱਤਬੀੜ ਦੀ ਬੈਕ ਸਾਈਡ ਜਿਹੜੀ ਮਾਈਨਿੰਗ ਹੋ ਰਹੀ ਸੀ, ਗੱਲ ਉਹਦੀ ਹੋਣੀ ਚਾਹੀਦੀ ਆ।
ਹੂੰ
ਤੇ ਗੱਲ ਇਹ ਹੋਣੀ ਚਾਹੀਦੀ ਆ ਕਿ ਭਾਸਕਰ ਨੇ ਧੱਜੀਆਂ ਉਡਾ ਦਿੱਤੀਆਂ ਗਵਰਨਮੈਂਟ ਦੀਆਂ।
ਹੂੰ
ਪਿਛਲੇ 3 ਦਿਨ ਤੋਂ ਜਿਹੜੀ ਉਹਨਾਂ ਨੇ ਰਿਪੋਰਟਿੰਗ ਕੀਤੀ ਹੈ, ਪੰਜਾਬੀ ਮੀਡੀਆ ਬਿਲਕੁਲ ਡੈੱਡ ਹੋ ਚੁੱਕਾ ਹੈ ਜੀ, ਮੇਨ ਸਟ੍ਰੀਮ ਦਾ ਖਾਸ ਤੌਰ ਤੇ।
ਜੀ। ਹੂੰ
ਇੱਥੇ ਮੈਂ ਇੱਕ ਐਸੇ ਅਖਬਾਰ ਦਾ ਵੀ ਜ਼ਿਕਰ ਕਰ ਦੇਵਾਂ ਜਿਹਨੂੰ ਪੰਜਾਬੀ ਬਹੁਤ ਲਾਈਕ ਕਰਦੇ ਸੀਗੇ, ਕੱਟ ਕੱਟ ਕੇ ਅਕਾਲੀ ਰਾਜ ਦੇ ਵਿੱਚ, ਕਾਂਗਰਸ ਰਾਜ ਦੇ ਵਿੱਚ ਉਹਨਾਂ ਦੀਆਂ ਖਬਰਾਂ ਸ਼ੇਅਰ ਕਰਦੇ ਹੁੰਦੇ ਸੀਗੇ।
ਹੂੰ ਜੀ।
ਠੀਕ ਹੈ ਜੀ, ਨਾਮ ਹੀ ਲੈ ਦੇਣਾ, ਟ੍ਰਿਬਿਊਨ ਵਾਲੇ।
ਹੂੰ
ਪਤਾ ਨਹੀਂ ਕਿਉਂ ਉਹ ਅੱਜ ਕੱਲ੍ਹ ਬੁਝੇ ਬੁਝੇ ਜਿਹੇ ਆ,
ਬਿਲਕੁਲ। ਸਾਇਲੈਂਟ ਨੇ ਕਿਤੇ ਨਾ ਕਿਤੇ।
ਜਿਨ੍ਹਾਂ ਨੇ ਬਹੁਤ ਆਲੋਚਨਾਤਮਕ ਰਿਪੋਰਟਿੰਗ ਕੀਤੀ
ਹੂੰ
ਦੋਨਾਂ ਸਰਕਾਰਾਂ 'ਚ, ਕੁਛ ਹੱਦ ਤੱਕ ਹੁਣ ਵੀ ਹੁੰਦੀ ਹੈ, ਪਰ ਬਹੁਤ ਸੀਮਤ ਹੋ ਗਈ।
ਸ਼ਤਰੂਘਨ ਸਿਨਹਾ ਨੂੰ ਕਿਸੇ ਨੇ ਕਹਿ ਤਾਂ ਨਹੀਂ ਦਿੱਤਾ ਵੀ ਖਾਮੋਸ਼?
ਨਹੀਂ, ਮੈਂ ਇਸ ਗੱਲ ਬਾਰੇ ਨਹੀਂ ਕਹਿ ਸਕਦਾ ਸਰ, ਪਰ ਜੋ ਲੱਗਦਾ ਹੈ ਕਿ ਬਈ ਤੁਸੀਂ ਇੱਕ ਚੀਜ਼ ਦੇਖੋ, ਛੱਤਬੀੜ ਦੇ ਪਿਛਲੀ ਸਾਈਡ ਜੋ ਉਹ ਹੈ ਬਨੂੜ ਕੈਨਾਲ ਡੈਮ,
ਜੀ। ਹੂੰ ਜੀ।
ਉੱਥੇ ਦਰਿਆ ਦੀ ਸਫਾਈ ਦਾ ਠੇਕਾ ਸੀਗਾ।
ਹੂੰ ਹੂੰ
ਉੱਥੇ ਨਜਾਇਜ਼ ਟਿੱਪਰਾਂ ਦੀ ਭਰੋ ਭਰਾਈ ਹੋਈ। Manik Goyal ਹੋਰਾਂ ਨੇ ਉਹ ਵੀਡੀਓ ਵਾਡੀਓ ਬਣਵਾਏ,
ਜੀ।
ਉਹ ਵਾਇਰਲ ਹੋਏ, ਰੋਕ ਦਿੱਤੀ ਗਈ।
ਹੂੰ
ਡੀਸੀ ਸਾਹਿਬ ਨੇ ਆਪਣੀ ਸਫਾਈ ਦਿੱਤੀ ਜੀ, ਇਦਾਂ ਡੀਸਿਲਟਿੰਗ ਵਗੈਰਾ ਵਗੈਰਾ। ਕਮਾਲ ਦੀ ਗੱਲ ਇਹ ਹੋਈ ਆ ਕਿ ਕੁਝ ਘੰਟਿਆਂ ਬਾਅਦ ਉੱਥੇ ਫੇਰ ਹੋ ਰਹੀ ਆ।
ਹੂੰ
ਦੁਬਾਰਾ ਫੇਰ ਉਹਨਾਂ ਨੇ ਫਿਲਮਾਂਕਣ ਕੀਤਾ।
ਜੀ।
ਉਹ ਮੈਂ ਵੀਡੀਓ ਦੇਖੀ ਆ, ਬਈ ਦਰਿਆ ਦੀ ਸਫਾਈ ਇੱਕ ਪਾਸੇ ਛੱਡੋ, ਉਹ ਤਾਂ ਮਿੱਟੀ ਪੁੱਟ ਰਿਹਾ ਸਾਈਡਾਂ ਤੋਂ ਪਰੇ ਜਾ ਕੇ,
ਹੂੰ। ਮਿੱਟੀ ਪੁੱਟ ਰਹੇ, ਬਿਲਕੁਲ।
ਤੇ ਸਰ ਉਹ ਮਿੱਟੀ ਜਾ ਰਹੀ ਹੈ, ਇੱਕ ਸੜਕ ਬਣ ਰਹੀ ਹੈ ਉੱਥੇ।
ਹੂੰ।
ਆਪਣੇ ਵਾਲਾ ਹਿਸਾਬ ਨਹੀਂ, ਆਪਾਂ ਤਾਂ ਇੱਥੇ ਆਪਦੇ ਖੇਤਾਂ 'ਚੋਂ ਖੁਦ ਪੈਸੇ ਦੇ ਕੇ ਮਿੱਟੀ ਪਟਵਾਉਂਦੇ ਆ ਵੀ ਲੈ ਜਾਓ ਜੀ।
ਚੁਕਵਾਉਣੇ ਆ, ਬਿਲਕੁਲ ਜੀ।
ਆਪਣੇ ਤੇ ਮਿੱਟੀ ਵਾਕਿਆ ਮਿੱਟੀ ਰੇਟ ਹੈ।
ਹੂੰ।
ਉੱਥੇ ਟਿੱਪਰ ਗਾਂ 20,000 ਤੱਕ ਦਾ ਵੀ ਵਿਕਦਾ ਜੇ, 15 ਤੋਂ 20,000।
ਕਿਆ ਬਾਤ, ਮਿੱਟੀ ਦਾ ਇੱਕ ਟਿੱਪਰ। ਹੂੰ।
ਤੋਂ ਉੱਥੋਂ 600-700 ਟਿੱਪਰ ਡੇਲੀ ਦਾ ਭਰੀਦਾ,
ਲਓ ਸਾਹਿਬ, ਫਿਰ ਤੇ ਕਰੋੜਾਂ 'ਚ ਪਹੁੰਚ ਗਿਆ ਕੰਮ।
ਦਿਨ ਦਾ ਲੱਖਾਂ 'ਚ, ਹਫਤੇ ਦਾ ਕਰੋੜਾਂ 'ਚ ਆਪੇ ਗਿਆ ਜੀ, ਮਹੀਨੇ ਦਾ ਤਾਂ ਤੁਸੀਂ ਹਿਸਾਬ ਲਾ ਲਓ।
ਹੂੰ। ਜੀ ਜੀ। ਹੂੰ।
ਤੇ ਕਮਾਲ ਦੀ ਗੱਲ ਇਹ ਆ ਕਿ ਇੱਕੋ ਇੱਕ ਠੇਕਾ ਉੱਥੇ ਡੀਸਿਲਟਿੰਗ ਦਾ, ਤੇ ਉਹ ਮਤਲਬ ਕਿ ਦਰਿਆ ਦੇ ਵਿੱਚੋਂ ਹੋਣੀ ਹੈ ਨਾ।
ਹੂੰ। ਜੀ। ਹੂੰ ਹੂੰ।
ਅੰਨਿਆਂ ਨੂੰ ਦੀਦਾ ਪਿਆ ਕਿ ਉਹ ਸਾਈਡਾਂ ਤੋਂ ਮਿੱਟੀ ਪੁੱਟ ਰਹੇ ਨੇ, ਰਾਹ ਬਣਿਆ ਹੋਇਆ ਤੇ ਟਿੱਪਰ ਮਿੱਟੀ ਲਿਜਾ ਰਹੇ ਆ।
ਜੀ। ਆਹੋ, ਕਿਨਾਰਿਆਂ ਤੇ ਤਾਂ ਚੜ੍ਹ ਕੇ ਕਿਹੜੀ ਡੀਸਿਲਟਿੰਗ ਕਰ ਰਹੇ।
ਉਹ ਤੇ ਹੁੰਦੀ ਹੈ ਨਾ, ਆਪਾਂ ਜੋ ਇੱਧਰ ਆਪਣੇ ਵਾਲੇ ਉਹਨੂੰ ਗੱਬ ਵੀ ਕਹਿ ਦਿੰਦੇ, ਗੱਦ ਵੀ ਕਹਿ ਦਿੰਦੇ ਆ, ਉਹਨੂੰ ਕਹਿੰਦੇ ਜੋ ਛੱਪੜਾਂ ਦੇ ਵਿੱਚ ਹੁੰਦੀ ਹੈ, ਗਾਰ ਕਹਿ ਲਓ, ਆਪਣੇ ਗਾਰ ਵੀ ਮਾਲਵੇ ਚ ਕਹਿ ਦਿੰਦੇ ਆ।
ਜੀ ਜੀ ਜੀ। ਹੂੰ। ਬਿਲਕੁਲ ਬਿਲਕੁਲ, ਗਾਰ ਜੀ ਕਹਿ ਲਓ ਕਿ। ਜੀ ਆਹੋ, ਬਿਲਕੁਲ ਜੀ।
ਤੇ ਉਹ ਤੇ ਉੱਥੋਂ ਮਿੱਟੀ ਲਿਜਾ ਰਹੇ ਨੇ ਸਭ।
ਹੂੰ।
ਇਹ ਛੱਤਬੀੜ ਉਹ ਹੈ ਜਿੱਥੇ ਥੋੜੇ ਦਿਨ ਪਹਿਲਾਂ ਮੁੱਖ ਮੰਤਰੀ ਅਚਾਨਕ ਪਹੁੰਚ ਗਏ ਸਨ।
ਪਹੁੰਚ ਗਏ ਸੀ, ਬਿਲਕੁਲ।
ਤੇ ਤੁਸੀਂ ਘੁੰਮਣ ਘਮਾਉਣ ਨੂੰ ਤੇ ਪਹੁੰਚ ਜਾਂਦੇ ਹੋ, ਆ ਹੁਣ ਜਾ ਕੇ ਮੌਕੇ ਤੇ ਵੇਖੋ ਤੁਸੀਂ ਦੇਖ ਲਓ ਜਾ ਕੇ।
ਹੂੰ। ਜੀ।
ਮੈਂ ਤਾਂ ਹੀ ਤੇ ਕਹਿੰਦਾ ਨਾ ਸਾਹਿਬ ਕਿ ਤੁਹਾਡਾ ਹਿਸਾਬ ਕਿਤਾਬ ਹੇਠਾਂ ਗਿਆ ਜੇ।
ਹੂੰ।
ਮੈਂ ਆਹੀ ਗੱਲ ਕੱਲ ਕਰਦੇ ਕਰਦੇ ਆਪਾਂ ਉਹ ਗੱਲ ਚਲੋ ਲੋਕਲ ਲੈਵਲ ਤੇ ਚਲੇ ਗਏ, ਤੇ ਫਿਰ ਕਈ ਵਾਰ ਤੁਹਾਨੂੰ ਪਤਾ ਗੱਲਾਂ ਜਿਹੜੀਆਂ ਉਹ ਗਾਂਹ ਵੀ ਚਲੇ ਜਾਂਦੀਆਂ।
ਬਿਲਕੁਲ। ਜੀ। ਉਹ ਲੱਗ ਜਾਂਦੀ ਕਿਤੇ ਨਾ ਕਿਤੇ ਜੀ।
ਆਹੀ ਗੱਲ ਮੈਂ ਕਹਿੰਦਾ ਸਰ, ਮੈਨੂੰ ਕੱਲ ਰਾਤ ਇੰਸਟਾ ਤੇ ਇੱਕ ਮੁੰਡੇ ਨੇ 5 ਸਾਲ ਬਾਅਦ ਕੰਟੈਕਟ ਕੀਤਾ।
ਹੂੰ।
ਜੈਮਲ ਵਾਲਾ ਪਿੰਡ ਆ ਸ਼ੁਭਮਨ ਗਿੱਲ ਦਾ, ਆ ਇੱਥੇ ਜਲਾਲਾਬਾਦ ਦੇ ਲਾਗੇ।
ਜੀ। ਹੂੰ ਹੂੰ।
5 ਸਾਲ ਪਹਿਲਾਂ ਅਸੀਂ ਉਹਨਾਂ ਦੇ ਪਿੰਡ ਦੀ ਖਬਰ ਕੀਤੀ ਸੀ ਕਿ ਉੱਥੇ ਨਾਲੇ ਚੋਂ ਇਦਾਂ ਗਲਤ ਤਰੀਕੇ ਨਾਲ ਮਾਈਨਿੰਗ ਹੁੰਦੀ ਸੀ।
ਹੂੰ।
ਉਹ ਕਹਿੰਦਾ ਬਾਈ ਤੁਸੀਂ ਉਦੋਂ ਵਿਰੋਧ ਕੀਤਾ, ਉਹਨੂੰ ਖਬਰ ਤਾਂ ਕਹਿਣੀ ਨਾ ਆਵੇ। ਉਹ ਕਹਿੰਦੇ ਤੁਸੀਂ ਉਦੋਂ ਵੀ ਵਿਰੋਧ ਕੀਤਾ ਸੀ, ਹੁਣ ਵੀ ਵਿਰੋਧ ਕਰੋ। ਮੈਂ ਕਿਹਾ ਵੀਰੇ ਅਸੀਂ ਨੇਤਾ ਨਹੀਂ ਹੈਗੇ, ਵਿਰੋਧ ਨੇਤਾ ਕਰਦੇ ਆ, ਅਸੀਂ ਰਿਪੋਰਟਿੰਗ ਕਰ ਸਕਦੇ ਆ।
ਜੀ। ਹੂੰ।
ਤਾਂ ਮੈਂ ਸਮਝ ਗਿਆ ਉਹਦੀ ਭਾਵਨਾ ਕਿ ਕੀ ਹੈ।
ਗੱਲਬਾਤ ਕਰ ਸਕਦੇ ਹੋ ਜੀ ਜੀ ਜੀ।
ਤਾਂ ਤੁਸੀਂ ਹਿਸਾਬ ਲਾ ਲਓ ਕਿ 5 ਸਾਲ ਪਹਿਲਾਂ ਸਰਕਾਰ ਕਿਸ ਦੀ ਸੀ ਤੇ 5 ਸਾਲ ਬਾਅਦ ਉਹ ਮੁੰਡਾ ਫੇਰ ਮੈਸੇਜ ਕਰੀ ਖੜਾ ਮੈਨੂੰ।
ਹੂੰ। ਕਿਆ ਬਾਤ ਹੈ, ਵੀ ਮਸਲਾ ਉਦੋਂ ਵੀ ਸੀ, ਮਸਲਾ ਹੁਣ ਵੀ।
ਮੈਂ ਜਦੋਂ ਹੀ ਮੈਂ ਕਿਹਾ ਜੀ ਉਹ ਮੈਂ ਸ਼ੁਭਮਨ ਗਿੱਲ ਵਾਲਾ ਤੇਰਾ ਪਿੰਡ ਆ, ਉਦੋਂ ਤਾਂ ਸ਼ੁਭਮਨ ਗਿੱਲ ਇੰਨਾ ਫੇਮਸ ਵੀ ਨਹੀਂ ਸੀਗਾ।
ਹੂੰ। ਅੱਜ ਤੇ ਕਾਫੀ ਗੱਲਾਂ ਹੋ ਰਹੀਆਂ ਸ਼ੁਭਮਨ ਗਿੱਲ ਦੀਆਂ, ਉਹਦੇ ਤੇ ਵੀ ਕਰਦੇ ਹਾਂ ਗੱਲ ਫਿਰ ਥੋੜ੍ਹੀ ਜਿਹੀ।
ਹਾਂਜੀ, ਤਾਂ ਕਹਿਣ ਦਾ ਮਤਲਬ ਸਰ ਇਹ ਅੱਛਾ ਸ਼ੁਭਮਨ ਗਿੱਲ ਖੇਡ ਰਿਹਾ ਹੋਣਾ ਹੈ ਨਾ।
ਸੈਂਕੜਾ ਮਾਰ ਗਿਆ, 112 ਰਨ ਹੋ ਗਏ ਆ ਤੇ।
ਲਓ ਜੀ ਆ ਦੇਖ ਲਓ ਇਤਫਾਕ ਦੇਖੋ, ਤੇ ਉਹਦੇ ਪਿੰਡ ਦੀ ਗੱਲ ਚੱਲ ਰਹੀ ਸੀਗੀ।
ਜੀ ਜੀ ਜੀ, ਬਿਲਕੁਲ।
ਤੇ ਹੁਣ ਤੁਸੀਂ ਦੇਖੋ ਕਿ ਇੱਕ ਪਿੰਡ ਤੋਂ ਲੈ ਕੇ ਛੱਤਬੀੜ ਜਿਹੜਾ ਕਿ ਬਿਲਕੁਲ ਹੀ ਯਾਰ ਮਾਨ ਸਾਹਿਬ ਦੀ ਰਿਹਾਇਸ਼ ਦੇ ਨੱਕ ਹੇਠ ਹੈ, ਸਾਰੇ ਪੰਜਾਬ 'ਚ ਕੀ ਚੱਲ ਰਿਹਾ ਸਾਹਿਬ।
ਹੂੰ। ਕਿਆ ਬਾਤ।
ਤੇ ਅੱਛਾ ਇਸ ਤੋਂ ਇਲਾਵਾ ਜਿਹੜੀ ਉਹ ਭਾਸਕਰ ਦੀ ਰਿਪੋਰਟਿੰਗ ਵਾਲੀ ਸਾਹਿਬ ਮੈਂ ਗੱਲ ਕਰ ਰਿਹਾ ਸੀਗਾ,
ਹੂੰ।
ਕਿ ਉਹਨਾਂ ਨੇ ਅੱਜ ਸਾਫ਼ ਹੀ ਕਰ ਦਿੱਤਾ ਕਿ ਬਈ ਕਿਸ ਤਰ੍ਹਾਂ 1000 ਕਰੋੜ ਦਾ ਘਪਲਾ ਹੋਇਆ ਫਰਜ਼ੀ ਵੈਬਸਾਈਟਾਂ ਬਣਾ ਕੇ।
ਹੂੰ। ਜੀ। ਹੂੰ ਹੂੰ।
ਵੀ ਜਿਹੜੀ ਆਪਣੀ ਪੰਜਾਬ ਸਰਕਾਰ ਦੀ, ਜਦੋਂ ਤੁਸੀਂ ਗੂਗਲ ਕਰੋਗੇ ਨਾ ਪੰਜਾਬ ਮਾਈਨਿੰਗ ਲਿਖ ਕੇ, ਤਾਂ ਪਹਿਲੀ ਵੈਬਸਾਈਟ ਖੁੱਲ ਜਾਣੀ ਆ punjab.punjab.in ਕਰਕੇ।
ਜੀ। ਹੂੰ ਹੂੰ।
ਤਾਂ ਜਿਹੜੀ ਮਤਲਬ ਕਿ ਇੱਕ ਰਲਦੀ ਮਿਲਦੀ ਉਸੇ ਤਰ੍ਹਾਂ ਦੇ URL ਵਾਲੀ ਵੈਬਸਾਈਟ ਬਣਾਈ ਜਾਂਦੀ ਹੈ, ਜਿਹਦੇ 'ਚ ਸਿੱਧਾ ਡਾਟ ਨਹੀਂ ਲਿਖਿਆ ਜਾਂਦਾ, punjab.in ਪਾ ਕੇ ਬਣਾ ਦਿੱਤੀ ਜਾਂਦੀ ਹੈ।
ਜੀ। ਹੂੰ।
ਸਰ ਉਹਦੇ 'ਚ ਕੀ ਕੀਤਾ ਇਹਨਾਂ ਨੇ, ਇੱਕ ਜੁਗਾੜ ਦੇਖੋ ਸਾਰਿਆਂ ਨੇ ਰਲ ਮਿਲ ਕੇ, ਜਿੰਨੇ ਵੀ ਕਾਲੇ ਚੋਰ ਸੀਗੇ, ਕਿ 13 ਫਰਜ਼ੀ ਵੈਬਸਾਈਟਾਂ ਬਣਾਈਆਂ,
ਜੀ। ਹੂੰ ਹੂੰ, ਬਿਲਕੁਲ ਹੁੰਦਾ ਹੀ ਰਲ ਮਿਲ ਕੇ ਹੀ ਐਡਾ ਵੱਡਾ ਕੰਮ। ਹੂੰ।
ਜਿਹੜੀਆਂ ਕਿ ਤੁਸੀਂ ਸਿੰਗਾਪੁਰ ਦੀ ਗੱਲ ਕੀਤੀ ਹੈ, ਮੈਂ ਸਿੰਗਾਪੁਰ ਹੀ ਪਹੁੰਚਾ ਦੇਣਾ ਤੁਹਾਨੂੰ, ਜਿਨ੍ਹਾਂ ਦਾ ਸੰਚਾਲਨ ਸਿੰਗਾਪੁਰ ਤੋਂ ਸੀਗਾ, ਬਾਹਰੋਂ ਸੀਗਾ।
ਜੀ। ਕਿਆ ਬਾਤ। ਹੂੰ।
ਹੁੰਦਾ ਕੀ ਸੀਗਾ ਕਿ ਜਿਹੜੀ ਮੇਨ ਵੈਬਸਾਈਟ ਹੈ ਉਹਦੇ ਵਿੱਚ ਇਹਨਾਂ ਨੇ ਡਾਈਵਰਜ਼ਨ ਬੱਗ ਲਾਤਾ।
ਜੀ।
ਉਹ ਜਿਵੇਂ ਹੀ ਮੰਨ ਲਓ ਕੋਈ ਟਿੱਪਰ ਭਰਿਆ, ਓਰੀਜਨਲੀ ਉਹਦੀ ਪਰਚੀ ਕ੍ਰੀਏਟ ਹੋਈ,
ਹੂੰ। ਹੂੰ।
QR code ਮਿਲਿਆ ਟਿੱਪਰ ਨੂੰ, ਤਦੇ ਉਹ ਜੈਨੂਇਨ ਬਣੇਗਾ ਨਾ।
ਜੀ। ਹੂੰ। ਜੈਨੂਅਨ ਹੋ, ਬਿਲਕੁਲ।
ਤਦੇ ਨਾਲ ਦੀ ਨਾਲ ਉਹਨਾਂ ਵੈਬਸਾਈਟਾਂ ਤੇ ਧੜਾ ਧੜ ਪਰਚੀਆਂ ਜਨਰੇਟ ਹੋ ਜਾਂਦੀਆਂ ਸੇਮ QR code ਤੋਂ।
ਕਿਆ ਬਾਤ ਹੈ, ਜਿਵੇਂ ਆਪਾਂ ਕਾਲ ਡਾਇਵਰਟ ਕਰਦੇ ਨੇ ਸੇਮ ਤਰੀਕੇ ਨਾਲ।
ਹਾਂਜੀ, ਹੁੰਦਾ ਕੀ ਕਿ ਜਦ ਨੂੰ ਹੋਰ ਟਿੱਪਰ ਇਲੀਗਲ ਮਾਈਨਿੰਗ ਦੇ ਭਰੇ ਜਿਹੜੇ ਸੀਗੇ ਨਾ ਮਾਲ ਨਾਲ, ਉਹ ਤਿਆਰ ਹੁੰਦੇ, ਦਵਾ ਦਵ ਉਹ ਪਰਚੀਆਂ ਕੱਢ ਕੇ ਪ੍ਰਿੰਟ ਕਰਕੇ ਉਹਨਾਂ ਤੇ ਉਹੀ QR code, ਉਹ ਵੀ ਜੈਨੂਇਨ ਬਣ ਜਾਂਦੇ।
ਜੀ। ਹੂੰ। ਜੀ। ਹੂੰ। ਕਿਆ ਬਾਤ ਹੈ ਜੀ, ਕਿੰਨਾ ਦਿਮਾਗ ਲਾਉਂਦੇ ਹੋ।
ਬਾਈ ਮੈਂ ਕਹਿੰਦਾ ਜੀ ਸਾਡੇ ਤੇ ਦਿਮਾਗ ਦਾ ਬੋਲਦਿਆਂ ਬੋਲਦਿਆਂ ਦਹੀਂ ਹੋ ਜਾਂਦਾ।
ਹੂੰ। ਹੂੰ।
ਸਰ ਆਹ ਗੇਮ ਯਾਰ ਮੈਂ ਤਾਂ ਦੰਗ ਰਹਿ ਗਿਆ ਜੀ।
ਹੂੰ।
ਯਾਨੀ ਕੱਲੀ ਮਾਈਨਿੰਗ ਨਹੀਂ ਹੋ ਰਹੀ, ਬਲਕਿ ਮਾਈਨਿੰਗ ਦੇ ਨਾਮ ਤੇ ਜੋ ਸਾਡੀ ਅਸਲੀ ਵੈਬਸਾਈਟ ਹੈ
ਹੂੰ।
ਉਹਦੀ ਡਾਈਵਰਜ਼ਨ ਪਾ ਕੇ ਤੁਸੀਂ ਦੇਖੋ ਕਿ ਕਿੱਡੀਆਂ ਗੇਮਾਂ ਲੱਗ ਰਹੀਆਂ ਜੀ।
ਉਹਦੀਆਂ ਧੱਜੀਆਂ ਉਡਾਤੀਆਂ, ਬਾਕੀ ਚੀਜ਼ਾਂ ਵਾਂਗੂ ਉਹਦੀਆਂ ਵੀ ਧੱਜੀਆਂ ਉਡਾਤੀਆਂ।
ਤੋ ਦੇਖਣਾ ਚਾਹੀਦਾ ਜੀ ਮਾਨ ਸਾਹਿਬ ਨੂੰ ਮੇਰੇ ਖਿਆਲ ਦੇ ਨਾਲ ਨਾ ਹੁਣ ਆਰ ਪਾਰ ਖੇਡ ਲੈਣਾ ਚਾਹੀਦਾ,
ਹੂੰ। ਬਿਲਕੁਲ, ਟਾਈਮ ਥੋੜ੍ਹਾ ਹੈ ਔਰ ਗੇਮ ਬਹੁਤ ਵੱਡੀ ਪਈ ਹੈ ਜੇ ਪਲਟਣਾ ਉਸ ਨੂੰ ਤੇ।
ਆਰ ਪਾਰ ਖੇਡ ਲੈਣਾ ਚਾਹੀਦਾ। ਤੇ ਸਭ ਤੋਂ ਪਹਿਲਾਂ ਆਪਦੇ ਨੇੜੂਆਂ ਨੂੰ ਨੱਥ ਪਾਉਣੇ, ਮੈਂ ਤੁਹਾਨੂੰ ਦੱਸਾਂ।
ਹੂੰ। ਹਾਂ, ਇੱਕ ਮਿੱਤਰ।
ਦੂਜੇ ਤੀਜੇ ਤੇ ਤਦ ਹੀ ਸੂਤ ਆਉਣਗੇ, ਕਿਉਂਕਿ ਗਾਂਹ ਕੋਈ ਤੁਹਾਨੂੰ ਪਤਾ ਹੀ ਆ,
ਹੂੰ। ਜੀ ਜੀ।
ਉਹ ਆਂਹਦੇ ਹੁੰਦੇ ਨਾ ਸਾਰੀ ਲੋਕਾਈ ਇੱਕ ਤਰਫ ਤੇ ਘਰ ਹਨਾ ਲਗਾਈ ਕਾ ਭਾਈ ਇੱਕ ਤਰਫ, ਵੀ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ।
ਹੂੰ ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਵੀ ਆਹ ਫਲਾਣਾ ਜੀ ਸਾਲਾ ਹੈ ਜੀ, ਫਲਾਣਾ ਮਾਸੜ ਹੈ ਜੀ, ਫਲਾਣਾ ਸਾਂਢੂ ਹੈ ਜੀ, ਫਲਾਣਾ ਫੁੱਫੜ ਹੈ ਜੀ, ਸਾਰਿਆਂ ਨੂੰ ਸੱਦ ਕੇ ਕਹਿ ਦੋ ਕਿ ਮਿੱਤਰੋ ਬਾਈ ਸੈੱਟ ਹੋ ਜਾ।
ਹੂੰ। ਬਹੁਤ ਖੇਡ ਲਏ ਤੁਸੀਂ।
ਤੇ ਜਾਂ ਫਿਰ ਇਹ ਵੀ ਹੋ ਸਕਦਾ ਕਿ ਮਾਨ ਸਾਹਿਬ ਚੁੱਪ ਬੈਠੇ ਆ, ਫਾਈਲਾਂ ਫੂਲਾਂ ਉਹਨਾਂ ਨੇ ਸੈੱਟ ਕਰ ਲਈਆਂ ਹੋਣਗੀਆਂ ਵਿਧਾਇਕਾਂ ਵਧੂਕਾਂ ਦੀਆਂ ਟੈਚੀ 'ਚ ਪਾ ਕੇ ਕਿ ਕੋਈ ਗੱਲ ਨਹੀਂ, ਜੇ ਕਿਤੇ ਲੋੜ ਪਈ ਤੇ ਫਿਰ ਕੱਢ ਲੂੰਗਾ, ਹਾਲੇ ਇਹਨਾਂ ਨੂੰ ਹਾਲੇ ਖੇਡਦੇ ਜਵਾਕ ਖੇਡ ਲੈਣ ਦੇ।
ਜੀ। ਹੂੰ
ਇਹ ਵੀ ਹੋ ਸਕਦਾ ਭਾਈ, ਜਾਂ ਤਾਂ ਫਿਰ ਇਸ ਨੀਤੀ ਤੇ ਨੇ, ਤੇ ਜੇ ਨਹੀਂ ਤਾਂ ਬਾਈ ਕੁਛ ਨਾ ਕੁਛ ਕਰੋ ਯਾਰ।
ਹੂੰ ਬਿਲਕੁਲ। ਜੀ ਜੀ ਜੀ। ਆਓ ਕਿ ਇੰਨਾ ਟੱਪ ਗਿਆ ਵੀ ਲੰਘ ਜਾਣ ਦੇ ਉੱਤੇ, ਜਾਂ ਫਿਰ ਇਹ ਹੈ ਕਿ
ਆ ਤੁਹਾਡੇ ਸਾਹਮਣੇ ਅਸੀਂ ਫੈਕਟ ਪੇਸ਼ ਕਰ ਰਹੇ ਹਾਂ ਯਾਰ, ਮਤਲਬ ਕਿ ਕਿਆ ਗਜ਼ਬ ਦੀਆਂ ਖੇਡਾਂ ਹੋ ਰਹੀਆਂ ਨੇ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ। ਮਿੰਟੂ ਜੀ, ਇੱਕ ਮਿੱਤਰ ਇੱਥੇ ਦੱਸ ਵੀ ਰਹੇ ਸੀਗੇ, ਨਾਮ ਉਹਨਾਂ ਦਾ ਪਿੱਛੇ ਰਹਿ ਗਿਆ, ਕਹਿੰਦੇ ਕਿ ਜਿਹੜਾ ਠੇਕਾ ਵੀ ਮਿਲਿਆ ਹੋਇਆ ਮਾਈਨਿੰਗ ਵਾਲਾ, ਉਹ ਵੀ ਕੋਈ ਇਹਨਾਂ ਦਾ ਨੇੜੇ ਵਿਧਾਇਕ ਹੀ ਹੈ, ਉਹਨੂੰ ਮਿਲਿਆ ਹੋਇਆ।
ਤੇ ਫਿਰ ਉਹੀ ਤੇ ਗੱਲ ਹੈ, ਜੇ ਤੁਹਾਨੂੰ ਪਤਾ ਹੈ ਤੇ ਤੁਸੀਂ ਚੁੱਪ ਹੋ ਤਾਂ ਫਿਰ ਅਸੀਂ ਸਮਝ ਸਕਦੇ ਕਿ ਸ਼ਾਇਦ ਤੁਸੀਂ ਇੰਤਜ਼ਾਰ 'ਚ ਹੋ ਸਹੀ ਮੌਕੇ ਤੇ।
ਜੀ। ਹੂੰ
ਪਰ ਜੇ ਮੰਨ ਲਓ ਤੁਸੀਂ ਕੁਝ ਵੀ ਨਹੀਂ ਕਰੋਗੇ, ਨਾ ਇਹ ਕਰੋਗੇ ਨਾ ਉਹ ਕਰੋਗੇ, ਤਾਂ ਫਿਰ ਲੋਕ ਜੋ ਕਰਨਗੇ ਤੁਸੀਂ ਯਾਦ ਕਰੋਗੇ।
ਹੂੰ ਯਾਦ ਕਰੋ, ਬਿਲਕੁਲ।
ਜਬ ਹਮ ਜਵਾਂ ਹੋਂਗੇ ਨਾ ਜਾਣੇ ਕਹਾਂ ਹੋਂਗੇ, ਤੇ ਫਿਰ ਉਹੀ ਗੱਲ ਹੈ, ਫਿਰ ਤੁਸੀਂ ਜਾਣੇ ਕਹਾਂ ਹੋਗੇ।
ਜੀ। ਫਿਰ ਤੁਸੀਂ ਜਾਣੇ ਕਹਾਂ ਹੋਗੇ ਨਾ ਪਤਾ ਨਹੀਂ। ਖੈਰ ਮਿੱਤਰ ਜੀ, ਇੱਧਰ ਦੱਸ ਰਹੇ ਨੇ ਬਹੁਤ ਸਾਰੇ ਕਿ ਸ਼ੁਭਮਨ ਗਿੱਲ 112 ਰਨ ਬਣਾ ਕੇ ਆਊਟ ਹੋ ਗਿਆ ਤੇ ਵਰਲਡ IIC ranking ਦੇ ਵਿੱਚ ਵੀ ਕਹਿੰਦੇ ਪਹਿਲੇ ਨੰਬਰ ਤੇ ਬਣ ਗਿਆ ਅੱਜ।
ਸ਼ੁਭਮਨ ਗਿੱਲ ਜੀ।
ਜੀ ਜੀ ਜੀ।